ਅਕਾਲ ਤੇ ਸਵਾਗਤ ਹੈ ਮੇਰੇ ਨਿਊ ਵਲੌਗ 'ਚ। ਮੈਂ ਅੱਜ ਆਈ ਹਾਂ ਵੱਡੇ ਸਾਰੇ ਗਰਾਊਂਡ 'ਚ ਔਰ ਅੱਜ ਮੈਂ ਤੁਹਾਨੂੰ ਇਹ ਦੱਸਣਾ ਹੈ ਕਿ Canada 'ਚ ਲੋਕ ਦਵਾਈਆਂ ਕਿਉਂ ਨਹੀਂ ਖਾਂਦੇ, ਫਿੱਟ ਰਹਿੰਦੇ ਨੇ, ਹਨਾ, ਕਿਉਂ ਰਹਿੰਦੇ ਨੇ, ਕਿੱਦਾਂ ਰਹਿੰਦੇ ਨੇ, ਸਾਰਾ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦਵਾਂ ਕਿ ਰਾਤ ਦੇ 9 ਵੱਜ ਰਹੇ ਨੇ। ਰੋਟੀ ਤਾਂ ਤੁਹਾਨੂੰ ਪਤਾ ਜਲਦੀ ਖਾ ਲੈਂਦੇ ਹਾਂ ਤੇ ਆਪਣਾ ਕਦੇ ਇੱਧਰ ਆ ਜਾਈਦਾ, ਕਦੇ ਗੁਰਦੁਆਰਾ ਸਾਹਿਬ ਕਦੇ ਇੱਧਰ ਆ ਜਾਈਦਾ, ਕਦੇ ਗੁਰਦੁਆਰਾ ਸਾਹਿਬ ਚਲੇ ਜਾਈਦਾ। ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਪਹਿਲਾਂ ਤਾਂ ਗਾਇਜ਼ ਮੈਂ ਇੱਥੇ ਦੀ ਸਰਕਾਰ ਨੂੰ, ਗਵਰਨਮੈਂਟ ਨੂੰ ਸਲੂਟ ਕਰਦੀ ਹਾਂ, ਜਿਨ੍ਹਾਂ ਨੇ ਪਬਲਿਕ ਵਾਸਤੇ ਇੰਨਾ ਵਧੀਆ ਬਣਾਇਆ ਹੋਇਆ, ਸਾਰਾ ਦਿਖਾਉਂਦੀ ਹਾਂ। ਔਰ ਇੱਥੇ ਸਾਰੇ ਜਣੇ ਛੋਟੇ ਤੋਂ ਲੈ ਕੇ ਵੱਡੇ ਤੱਕ ਕੌਣ ਕੀ ਕਰ ਰਿਹਾ, ਮੈਂ ਸਾਰਾ ਦਿਖਾਉਂਦੀ ਹਾਂ ਤੇ ਤੁਹਾਨੂੰ ਪਾਰਕ ਵੀ ਦਿਖਾਉਂਦੀ ਹਾਂ। ਔਰ ਇੰਨਾ ਦਿਲ ਲੱਗ ਰਿਹਾ ਨਾ, ਇੰਨਾ ਜੀ ਲੱਗ ਰਿਹਾ, ਇੰਨਾ ਕੁਛ ਇੰਨਾ ਸਾਫ ਸੁਥਰਾ ਹੈ। ਕਾਸ਼ ਸਾਡਾ ਇੰਡੀਆ ਵੀ ਏਦਾਂ ਸਾਫ ਸੁਥਰਾ ਹੁੰਦਾ। ਇਹ ਮੱਖੀ ਜਿਹੀ ਪਤਾ ਨਹੀਂ ਕਿੱਦਾਂ ਦੀ। ਪਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿੱਦਾਂ ਲੋਕ ਫਿੱਟ ਰਹਿੰਦੇ ਆ। ਪਹਿਲਾਂ ਤਾਂ ਇਹ ਦੇਖੋ, ਹਾਂ, ਪਹਿਲਾਂ ਤਾਂ ਤੁਸੀਂ ਆਹ ਬਿਲਡਿੰਗ ਦੇਖ ਲਓ। ਆਹ ਬਿਲਡਿੰਗ ਦੇਖੇ ਬਿਨਾਂ ਨਾ ਰਹਿ ਜਿਓ ਕਿਤੇ। ਹੈ ਬਿਲਡਿੰਗ ਆਪਣੀ ਆਪਣੀ ਉਹ ਬਸ। ਤੇ ਇੱਧਰ ਦੇਖੋ, ਕਿੰਨਾ ਸੋਹਣਾ ਆਨੰਦ ਮਾਣ ਰਹੇ ਨੇ ਲੋਕ। ਔਰ ਦੇਖੋ ਬਜ਼ੁਰਗ ਸੈਰ ਕਰਦੇ ਨੇ ਏਦਾਂ। ਤੁਸੀਂ ਦੇਖੀ ਜਾਓ ਬਸ, ਕਿੰਨਾ ਸੋਹਣਾ ਆਇਆ ਹੋਇਆ ਨਾ। ਤੇ ਸੈਂਟਰ 'ਚ ਬੱਚੇ ਖੇਲ ਰਹੇ ਆ। ਮੈਂ ਕਿਹਾ ਨਾ ਕਿ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਬੱਚੇ ਛੋਟੇ ਸੈਂਟਰ 'ਚ ਖੇਲ ਰਹੇ ਆ। ਜਿਹਨੇ ਹੁਣ ਭੱਜਣ, ਆ ਦੇਖੋ, ਇਹ ਤੁਸੀਂ ਦੇਖ ਰਹੇ ਨਾ ਫਿਟਨੈਸ ਦਾ ਨਤੀਜਾ। ਫਿਟਨੈਸ ਐਦਾਂ ਰਹਿੰਦੀ ਆ, ਕੋਈ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਜੇ ਤੁਸੀਂ ਐਦਾਂ ਵਾਕ ਕਰੋਗੇ ਨਾ। ਓਹੋ, ਵਾਕ ਕਰੀਏ ਕਿੱਥੇ ਪਰ ਅਸੀਂ ਇੰਡੀਆ ਵਾਲੇ ਦਾ ਸਵਾਲ ਆ, ਮੇਰਾ ਵੀ ਇਹੀ ਸਵਾਲ ਆ, ਬਸ ਅਸੀਂ ਵਾਕ ਕਰੀਏ ਕਿੱਥੇ? ਸਾਡੇ ਤਾਂ ਖੱਡੇ ਹੀ ਇੰਨੇ ਆ, ਉਹੀ ਗਿਰ ਜਾਂਗੇ ਅਸੀਂ ਤਾਂ। ਤੇ ਖੂਬਸੂਰਤ ਨਜ਼ਾਰਾ ਤੁਸੀਂ Canada ਦਾ ਗਰਾਊਂਡ ਦਾ ਦੇਖ ਰਹੇ ਹੋ। ਔਰ ਮੈਂ ਤੁਹਾਨੂੰ ਲੈ ਚੱਲਦੀ ਹਾਂ ਉੱਧਰ, ਥੋੜਾ ਆਪਾਂ ਅੰਦਰ ਵੀ ਜਾ ਆਉਂਦੇ ਕੋਈ ਨਾ। ਤੇ ਇੱਧਰ ਗੱਪਸ਼ਪ ਮਾਰਨੀ ਹੈ ਤੇ ਇੱਥੇ ਬੈਠ ਸਕਦੇ ਆ, ਜਗ੍ਹਾ ਬਣੀ ਹੋਈ ਆ। ਹੁਣ ਮੈਂ ਵੀ ਅੰਦਰ ਜਾ ਕੇ ਤੁਹਾਨੂੰ ਗੋਰਿਆਂ ਦੀ ਫਿਟਨੈਸ ਦਾ ਰਾਜ਼ ਦਿਖਾਉਂਦੀ ਹਾਂ। ਗੋਰੇ ਇਕੱਲੇ ਗੋਰੇ ਨਹੀਂ ਹੈਗੇ, ਆਪਾਂ ਪੰਜਾਬੀ ਵੀ ਆ। ਇੰਨਾ ਸੋਹਣਾ ਗਰਾਊਂਡ ਬਣਿਆ ਹੋਇਆ ਤਾਂ ਕਿਉਂ ਨਾ ਜੀ ਕਰੇ ਘੁੰਮਣ ਦਾ, ਹਨਾ। ਲੈ ਸੂਰਜ ਮੱਖੀ ਵੀ ਆ, ਕਿਆ ਬਾਤ ਹੈ, ਇਹ ਮੱਖੀ। ਤਾਂ ਆਪਾਂ ਅੰਦਰ ਜਾਣ ਦਾ ਰਸਤਾ ਲੱਭ ਰਹੀ ਹੈ, ਅੰਦਰ ਦਿਖਾਉਂਦੇ ਤੁਹਾਨੂੰ।
ਲਓ, ਆਖਿਰਕਾਰ ਮੈਂ ਐਂਟਰੈਂਸ ਲੱਭ ਲਈ। ਠੀਕ ਆ, ਠੀਕ ਆ ਜੀ। ਪਹਿਲਾਂ ਵੀ ਮੈਂ ਬਣਾਇਆ ਹੋਇਆ, ਬਹੁਤ ਵਾਰੀ ਆਈ ਹੋਈ ਆ। ਤੇ ਦੇਖੋ ਤੁਸੀਂ, ਸਪੇਸ ਗਰਾਊਂਡ ਦੇਖੋ ਕਿੱਡਾ ਵੱਡਾ ਹੈ। ਕਿਆ ਬਾਤ ਹੈ, ਮਾਸ਼ਾਅੱਲਾ, ਵਾਹਿਗੁਰੂ, ਬਹੁਤ ਸੋਹਣਾ, ਬਹੁਤ ਸੋਹਣਾ। ਤੇ ਆਪਾਂ ਇੱਕ ਚੱਕਰ ਲਗਾ ਲੈਂਦੇ ਹਾਂ ਔਰ ਸਾਰੇ ਗਰਾਊਂਡ ਦਾ ਟੂਰ ਹੋ ਜਾਊਗਾ। ਇੱਧਰ ਆਪਣਾ ਵੱਡੇ ਬੱਚੇ ਵਾਲੀਬਾਲ ਖੇਲ ਰਹੇ ਨੇ। ਕਿਆ ਬਾਤ ਹੈ, ਕਿਆ ਬਾਤ ਹੈ, ਵਾਓ, ਵੈਰੀ ਗੁੱਡ। ਇਹ ਨਾ ਸਰੀਰਕ ਐਕਟੀਵਿਟੀਜ਼ ਹੁੰਦੀਆਂ, ਜ਼ਰੂਰ ਕਰਨੀਆਂ ਚਾਹੀਦੀਆਂ। Wow, good. ਤੇ ਸਾਰੇ ਆਪਣਾ ਵਾਕ ਕਰਨ ਲੱਗੇ ਹੋਏ ਨੇ। ਇਹ ਮੁੰਡਿਆਂ ਨੇ ਪਤਾ ਨਹੀਂ ਕਿੰਨੇ ਕੁ ਚੱਕਰ ਕੱਢ ਲਏ। ਗੋਰਿਆਂ ਦਾ ਫਿਟਨੈਸ ਦਾ ਰਾਜ, ਕਿਆ ਬਾਤ ਹੈ, ਕਿਆ ਬਾਤ ਹੈ ਜੀ। ਜੇ ਹੁਣ ਮੈਂ ਕਹਾਂ ਕਿ ਮੈਂ ਭੱਜੂਗੀ, ਨਾ ਜੀ ਨਾ, ਆਪਾਂ ਵਾਕ ਕਰ ਲਈਏ ਸਿੱਧੇ ਪੱਧਰੇ ਹੋਈ ਬਹੁਤ ਆ। ਤੇ ਉਧਰ ਗੱਪਾਂ ਮਾਰਨਾ ਦਾ ਵੀ ਸ਼ੌਂਕ ਬਹੁਤ ਹੁੰਦਾ ਹੈ ਤੇ ਉੱਥੇ ਬੈਠ ਕੇ ਗੱਪਾਂ ਵੀ ਮਾਰ ਲਓ ਹਨਾ, ਉਹ ਵੀ ਜ਼ਰੂਰੀ ਹੈ। ਇੱਧਰ ਵੀ ਨਜ਼ਾਰਾ ਦਿਖਾ ਦਿੰਦੇ, ਇੱਧਰ ਵੀ ਬਾਲ ਚੱਲ ਰਹੀ ਹੈ। ਪਹਿਲਾਂ ਤੁਸੀਂ ਗਰਾਊਂਡ ਦੇਖੋ ਕਿੱਡਾ ਵੱਡਾ, ਨਾਲ ਇੱਧਰ ਸਕੂਲ ਆ। ਤੇ ਛੋਟੇ ਬੱਚੇ ਸਾਈਕਲਿੰਗ ਵੀ ਕਰ ਰਹੇ ਆ। ਚੱਲਦੇ ਹੋਏ ਆਪਾਂ ਜਾਂਦੇ ਹਾਂ, ਸਾਰਾ ਟੂਰ ਕਰ ਲੈਂਦੇ ਹਾਂ ਆਪਾਂ। ਹਵਾ ਵੀ ਦੇਖੋ ਠੰਡੀ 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 ਆ, ਠੰਡ ਨਹੀਂ ਲੱਗ ਰਹੀ ਪਰ ਠੰਡੀ ਠੰਡੀ ਹਵਾ ਹੈ। ਉਹ ਸੂਰਜ ਭਾਈ ਜਾ ਹੁਣ, ਹੁਣ ਤਾਂ 9:15 ਹੋਣੇ ਵਾਲੇ ਆ। ਸਾਰੇ ਆਪਣੀ ਧੁਨ ਵਿੱਚ ਲੱਗੇ ਹੋਏ ਆ, ਮੈਂ ਆਪਣੀ ਧੁਨ ਵਿੱਚ ਰਹਿੰਦੀ ਆ। ਵਲੌਗ ਬਣਾ ਲਿਆ, ਵਾਕ ਕਰ ਲਈ, ਕੁਕਿੰਗ ਕਰ ਲਈ। ਛੋਟੇ ਬੱਚੇ ਕੋਲ ਜਾ ਆਉਂਦੇ ਆਪਾਂ, ਕੋਈ ਨਾ ਕਿਤੇ ਬਾਲ ਬੂਲ ਨਾ ਵੱਜੇ। ਖੂਬਸੂਰਤ ਗ੍ਰੀਨਰੀ।
ਦੇਖਭਾਲ ਵੀ ਇੰਨੀ ਸੋਹਣੀ ਕੀਤੀ ਹੋਈ ਹੈ ਨਾ ਇਹ ਗਰਾਊਂਡ ਦੀ, ਦੱਸ ਨਹੀਂ ਸਕਦੀ ਮੈਂ ਤੁਹਾਨੂੰ ਵੀ ਕਿੰਨਾ ਸਾਫ਼ ਸੁਥਰਾ ਹੈ। ਗਾਇਜ਼, ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਕਿ ਡਾਕਟਰ ਕਹਿੰਦੇ ਹੁੰਦੇ ਆ ਕਿ ਸੈਰ ਕਰਿਆ ਕਰੋ, ਸੈਰ ਕਰਿਆ ਕਰੋ, ਤੰਦਰੁਸਤ ਰਿਹਾ ਕਰੋ। ਸੈਰ ਕਰਨੇ ਨਾਲ ਜਿਹੜੀ ਆਪਣੀ ਬਲੱਡ ਜਾਂ ਹੁੰਦਾ ਨਾ, ਬਲੱਡ ਦਾ ਸਰਕੂਲੇਸ਼ਨ ਵਧੀਆ ਚੱਲਦਾ ਬਾਡੀ ਵਿੱਚ। ਅਗਰ ਬਲੱਡ ਆਪਣਾ ਵਧੀਆ ਚੱਲੂਗਾ, ਅਗਰ ਆਪਣਾ ਜਿਹੜਾ ਬਾਡੀ ਦਾ ਜਿਹੜਾ ਬਲੱਡ ਆ ਜਿਹੜਾ ਉਹ ਵਧੀਆ ਚੱਲੂਗਾ ਨਸਾਂ ਵਿੱਚ, ਆਪੇ ਨਹੀਂ ਗੱਠਾਂ ਪੈਣਗੀਆਂ। ਜੇ ਗੱਠਾਂ ਨਹੀਂ ਪੈਣਗੀਆਂ, ਕੋਈ ਬਿਮਾਰੀਆਂ ਹੀ ਨਹੀਂ ਹੋਣਗੀਆਂ। ਤੇ ਉਹੀ ਜੇ ਬੈਠੇ ਰਹਿੰਦੇ ਆ, ਜੁੜ ਜਾਂਦੇ ਆ, ਫੇਰ ਉਹੀ ਗੱਲ ਆ ਜਾਂਦੀ ਆ। ਇੱਥੇ ਤਾਂ ਚਲੋ ਹੈਗੀ ਜਗ੍ਹਾ, ਤਾਂ ਬੰਦਾ ਉੱਥੇ ਕੀ ਕਰੇ, ਪਰ ਜਿੱਥੇ ਵੀ ਤੁਹਾਨੂੰ ਵਾਕ ਕਰਨੇ ਦਾ ਮੌਕਾ ਮਿਲੇ, ਜ਼ਰੂਰ ਕਰਿਆ ਕਰੋ। ਮੈਂ ਤਾਂ ਹੀ ਤੁਹਾਨੂੰ ਦਿਖਾਉਂਦੀ ਹਾਂ ਵੀ ਇੱਥੇ ਜ਼ਿਆਦਾਤਰ ਮੈਡੀਸਨ ਨਹੀਂ ਖਾਂਦੇ ਹੈਗੇ, ਆਪਣੇ ਸਰੀਰ ਦਾ ਧਿਆਨ ਰੱਖਦੇ ਆ, ਬਹੁਤ ਜ਼ਿਆਦਾ ਰੱਖਦੇ ਆ। ਇੱਥੇ ਤਾਂ ਗੋਰੇ ਤਾਂ ਭੱਜੇ ਫਿਰਦੇ ਆ, ਜਿਹੜੇ ਇੰਡੀਆ ਵਾਲੇ ਆ ਮੇਰੇ ਵਰਗੇ, ਉਹ ਹੌਲੀ ਹੌਲੀ ਜਾ ਰਹੇ ਆ, ਜਿਵੇਂ ਮੈਂ ਜਾ ਰਹੀ ਹਾਂ। ਤੇ ਹੁਣ ਮੈਂ ਤੁਹਾਨੂੰ ਫੇਰ ਦਿਖਾ ਦਿੰਦੀ ਇੱਕ ਵਾਰੀ। ਮੈਂ ਤਾਂ ਇੱਕ ਚੱਕਰ ਲਗਾਇਆ, ਮੈਂ ਸਿਰਫ ਵੀਡੀਓ ਬਣਾਉਣ ਆਈ ਸੀ। ਮੈਂ ਤਾਂ ਵਾਕ, ਤੁਹਾਨੂੰ ਪਤਾ ਵੀ ਸਾਰੇ ਪਾਸੇ ਵਾਕ, ਜ਼ਰੂਰੀ ਨਹੀਂ ਕਿ ਹੈਗਾ ਕਿ ਇਹ ਗਰਾਊਂਡ ਹੀ ਹੈ ਵਾਕ ਕਰਨੇ ਵਾਸਤੇ, ਤੇ ਹੋਰ ਵੀ ਸਾਈਡ ਵਾਕ, ਜਿੱਧਰ ਨੂੰ ਮਰਜ਼ੀ ਚਲ ਜਾਓ, ਗਰੀਨਰੀ ਵਗੈਰਾ ਹੱਦ ਆ ਇੱਥੇ। ਆਹ ਦੇਖੋ, ਇੱਧਰ ਤੁਸੀਂ ਦੇਖੋ ਤੇ ਕਿੱਦਾਂ ਸਾਰੇ, ਬਸ ਦੇਖੀ ਜਾਓ ਤੁਸੀਂ। ਖੂਬਸੂਰਤ ਨਜ਼ਾਰਾ Canada ਦੇ ਗਰਾਊਂਡ ਦਾ ਦਿਖਾ ਰਹੀ ਹਾਂ ਤੁਹਾਨੂੰ। ਤੇ ਹੁਣ ਆਪਾਂ ਜਾਈਏ ਬਾਹਰ ਵੱਲ ਨੂੰ, ਨਾਲੇ ਕਰ ਦਈਏ ਵਲੌਗ the and, ਉੱਥੇ ਜਾ ਕੇ ਕਰ ਦਿੰਦੀ ਆ। ਜਿਹਨੂੰ ਤੁਰਨਾ ਪਸੰਦ ਆ, ਉਹ ਤੁਰ ਰਹੇ ਨੇ, ਜਿਹਨੂੰ ਭੱਜਣਾ ਪਸੰਦ ਆ, ਉਹ ਭੱਜ ਰਹੇ, ਜਿਹਨੂੰ ਗੱਲਾਂ ਮਾਰਨੀਆਂ ਪਸੰਦ ਆ, ਗੱਲਾਂ ਮਾਰਦੇ ਨੇ। ਆਪਣੀ ਆਪਣੀ ਚੁਆਇਸ ਆ, ਕੋਈ ਕਿਸੇ ਪਰ ਪ੍ਰੈਸ਼ਰ ਨਹੀਂ ਹੈਗਾ ਵੀ ਤੂੰ ਆਹ ਕਰਨਾ। ਮੈਂ ਆਪਣੇ ਗਾਇਜ਼ਾਂ ਨੂੰ ਇੰਨਾ ਪਿਆਰਾ ਜਿਹਾ ਗਰਾਊਂਡ ਦਿਖਾ ਰਹੀ ਹਾਂ, ਫਿਟਨੈਸ ਕੈਸੇ ਰੱਖੀ ਜਾਤੀ ਹੈ ਉਹ ਦਿਖਾ ਰਹੀ ਹਾਂ, ਹੈ ਨਾ ਗਾਇਜ਼? ਤੇ ਹੁਣ ਮੈਂ ਆ ਗਈ ਬਾਹਰ ਵੱਲ ਨੂੰ। ਰਸਤੇ ਦੇ ਉੱਤੇ ਕਿਹਦਾ ਨਹੀਂ ਦਿਲ ਕਰੇ ਘੁੰਮਣ ਦਾ?
ਅੰਦਰ ਵੀ ਚਾਹੇ ਨਾ ਜਾਓ, ਸਿੱਧੇ ਸਿੱਧੇ ਜਾਈ ਜਾਓ। ਸਾਈਡ ਵਾਕ ਇੰਨੀਆਂ ਸੋਹਣੀਆਂ ਬਣੀਆਂ ਹੋਈਆਂ। ਮੈਂ ਬੀਬੀਆਂ ਤੁਹਾਨੂੰ ਚੁਗਲੀਆਂ ਕਰਦੀਆਂ ਦਿਖਾਉਂਦੀ ਆ, ਖੜ ਜਾਓ, ਦੱਸਿਓ ਨਾ ਕਿਸੇ ਨੂੰ, ਠੀਕ ਆ? ਇਹੀ ਕੁਛ ਹੁੰਦਾ ਨਾ ਇੰਡੀਆ 'ਚ। ਹੈ ਬੀਬੀ, ਮੈਂ ਤੈਨੂੰ ਇੱਕ ਗੱਲ ਦੱਸਦੀ ਹਾਂ, ਪਰ ਦੱਸਿਓ ਨਾ ਕਿਸੇ ਨੂੰ। ਹਾਏ ਹਾਏ, ਮੇਰੀ ਨੂੰਹ ਤਾਂ ਐ ਆ, ਤੇਰੀ ਨੂੰਹ ਕਿੱਦਾਂ ਦੀ ਆ, ਆਹ ਸਭ ਗੱਲਾਂ ਚੱਲਦੀਆਂ। ਚਲੋ, ਆਪਾਂ ਨੇ ਕੀ ਲੈਣਾ, ਆਪਾਂ ਚੱਲਦੇ ਹਾਂ। ਇੱਧਰ ਵੀ ਗੱਲਾਂ ਹੀ ਹੁੰਦੀਆਂ। ਤੇ ਹੁਣ ਮੈਂ ਜਾ ਰਹੀ, ਹੁਣ ਤੁਹਾਨੂੰ ਚੁਗਲੀਆਂ ਹੁੰਦੀਆਂ ਵੀ ਦਿਖਾਤੀਆਂ ਹਨਾ। ਚਲੋ ਕੋਈ ਨਹੀਂ, ਦੁੱਖ ਸੁੱਖ ਸਾਂਝੇ ਕਰ ਲਾਂਗੇ। ਤੇ ਮੈਂ ਆਈ ਇੱਧਰ ਸੀ ਹਨਾ, ਮੈਂ ਜਾਣਾ ਇੱਧਰ ਨੂੰ ਆ। ਮੇਰੀ ਹਲੇ ਵਾਕ ਨਹੀਂ ਹੋਈ ਪੂਰੀ, ਮੈਂ ਤਾਂ ਇੱਧਰ ਵੈਸੇ ਹੀ ਰੌਣਕ ਮੇਲਾ ਦੇਖਣ ਆ ਗਈ ਸੀ। ਤੇ ਇੱਥੇ ਦਾ ਦੇਖੋ, ਹੁਣ ਰੋਡ ਕ੍ਰਾਸ ਕਰਨੀ ਹੈ ਔਰ ਇੱਥੇ ਬਟਨ ਹੈ ਨਹੀਂ, ਪਰ ਗੱਡੀਆਂ ਨੇ ਦੇਖੋ ਫਿਰ ਵੀ ਰੁਕ ਜਾਣਾ ਹੈ। ਹਾਂ, ਲੰਘ ਜਾ, ਲੰਘ ਜਾ ਭਾਈ, ਲੰਘ ਜਾ। ਦੇਖਿਆ, ਗੱਡੀ ਰੁਕ ਗਈ। ਕਿੰਨੇ ਸਿਆਣੇ ਆ ਲੋਕ। ਔਰ ਉੱਥੇ ਤਾਂ ਸਾਡੇ ਉੱਪਰ ਚੜਾਉਣੇ ਵਾਲਾ ਕੰਮ ਕਰਦੇ ਆ।